ਬਾਖਸ਼ਣ ਮੁਲਕ ਜਗੀਰੀ ਜਿੱਥੇ ਮਾਵਾ ਪੈਣਾ ਦਾ ਅਸ਼ੀਰਵਾਦ ਹੋ ਜੇ ਨਾ ਫੇਰ ਆ ਤਾਂ ਪੰਜਾਬ ਦੀ ਗੱਲ ਆ ਆਪਾਂ ਦਿੱਲੀ ਜਿੱਤ ਲਈ ਆ ਸਾਰੇ ਜਣੇ ਜਾ ਕੇ ਲੇਕੇ ਨਾ ਬੀਬੀਓ ਮੈਂ ਹੁਣ ਤੁਹਾਡੇ 1000 ਰੁਪਏ ਵਾਲੀ ਗੱਲ ਨਹੀਂ ਕਰਨੀ ਉਹ ਕੁੜੀ ਨੇ ਪੁੱਛਿਆ ਬੇਬੇ ਵੋਟ ਕਿਨੂੰ ਪਾਉਣੀ ਐ ਕਹਿੰਦੀ ਹੋਰ ਕੀ ਨਾ ਪਾਉਣੀ ਐ ਝਾੜੂ ਵਾਲਿਆਂ ਨੂੰ ਪਾਈ ਤੇਰਾ ਮਾਮਾ 1000 ਰੁਪਏ ਲੈ ਕੇ ਆਇਆ ਕਰੂਗਾ ਮਹੀਨੇ ਦਾ ਹੁਣ 4 ਸਾਲ ਹੋ ਗਿਆ ਮਾਮੇ ਨੂੰ ਡੀਕਦੇ ਮਾਮਾ ਮੁੜ ਕੇ ਆਇਆ ਹੀ ਨਹੀਂ ਜਿਹੜਾ ਮਾਮਾ ਪੈਣਾ ਨਾਲ ਵੀ ਧੋਖਾ ਕਰ ਗਿਆ ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ ਬੀਬੀਆਂ ਨੂੰ 1000 1000 ਰੁਪਏ ਕਹਿ ਕੇ ਪੁੱਛਿਆ ਹੀ ਨਹੀਂ ਮਨਰੇਗਾ ਸਕੀਮ ਸ਼੍ਰੀਮਤੀ ਸੋਨੀਆ ਗਾਂਧੀ ਜੀ ਸਾਡੇ ਪ੍ਰਧਾਨ ਮੰਤਰੀ ਤੇ ਰਾਹੁਲ ਗਾਂਧੀ ਜੀ ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਕਾਂਗਰਸ ਪਾਰਟੀ ਲੈ ਕੇ ਆਈ ਗਰੀਬਾਂ ਨੂੰ 100 ਦਿਨ ਦੀ ਗਰੰਟੀ ਦਿੱਤੀ ਕਿ ਅਸੀਂ ਤੁਹਾਨੂੰ ਗਰੰਟੀ ਦਿੰਦੇ ਹਾਂ 100 ਦਿਨ ਰੋਜ਼ਗਾਰ ਮਿਲੇਗਾ ਲੇਕਿਨ ਆ ਸਰਕਾਰ ਆਈ ਹੈ ਗਰੀਬਾਂ ਦੇ ਪੇਟ ਚ ਲੱਤ ਮਾਰਦੀ ਹੁਣ ਗਰੰਟੀ ਨਹੀਂ ਰਹੀ ਲੇਕੇ ਰੋਜ਼ਗਾਰ ਨਹੀਂ ਗਰੰਟੀ ਨਹੀਂ ਰਹੀ ਬੇਰੋਜ਼ਗਾਰੀ ਦੀ ਗਰੰਟੀ ਜ਼ਰੂਰ ਦੇਤੀ ਕਿ 60 ਦਿਨ ਤੁਹਾਨੂੰ ਕੰਮ ਨਹੀਂ ਮਿਲਣਾ ਜਦ ਖੇਤੀ ਦਾ ਸੀਜ਼ਨ ਹੋਏਗਾ ਨਾ ਜੇ ਇਹਨੂੰ ਪੁੱਛੇ મોદી ਨੂੰ ਵੀ ਨਿਆਣੇ ਤੇਰੇ ਘਰ ਛੱਡ ਕੇ ਆਉਣੇ 60 ਦਿਨ ਕਿੱਥੋਂ ਖਾਵਾ ਦੇ ਕਿੱਥੋਂ ਬੀਬੀਆਂ ਪੈਣਾ ਗਰੀਬ ਪਰਿਵਾਰ ਗੁਜ਼ਾਰਾ ਕਰਨਗੇ ਗਰੀਬ ਦੇ ਪੇਟ ਤੇ ਲੱਤ ਮਾਰਤੀ 100% 90% ਕੇਂਦਰ ਵਾਲੇ ਪੈਸਾ ਪਾਉਂਦੇ ਸੀ ਹੁਣ ਕਹਿੰਦੇ ਜੀ 60 ਪੈਸੇ ਕੇਂਦਰ ਪਾਊਗਾ 40 ਪੈਸੇ ਪੰਜਾਬ ਵਾਲੇ ਪਾਉਂਗੇ ਉਹ ਪੰਜਾਬ ਦੀ ਸਰਕਾਰ ਕੋਲ ਤਾਂ ਖੀਮ ਖਾਣ ਨੂੰ ਪੈਸੇ ਨਹੀਂ ਐ ਇਹਨਾਂ ਨੇ ਕਿੱਥੇ ਦੇਣੇ ਐ ਇਹਨਾਂ ਨੇ ਆਪਣੇ 4 ਸਾਲ ਵਿੱਚ ਮਨਰੇਗਾ ਸਹੀ ਤਰੀਕੇ ਨਾਲ ਨਹੀਂ ਚਲਾਈ ਹੁਣ ਕਿੱਥੇ ਤੇ ਚਲਾਣਗੇ ਤੇ ਨਾਲ ਇਹਨਾਂ ਨੇ ਜਿਹੜੀ ਕਾਨੂੰਨੀ ਗਰੰਟੀ थी ਉਹ ਵੀ ਬੰਦ ਕਰਤੀ ਹੁਣ ਪੰਚਾਇਤਾਂ ਦੇ ਨਹੀਂ ਚੱਲਣੀ ਪੰਚਾਇਤ ਆਪਣੀ ਮਰਜ਼ੀ ਨਾਲ ਨਹੀਂ ਕੰਮ ਦੇ ਸਕਦੇ ਹੁਣ ਕੇਂਦਰ ਸਰਕਾਰ ਤੇ ਪਹਿਲਾਂ ਮਨਜ਼ੂਰੀ ਲੈਣੀ ਪੈਣੀ ਤਾਂ ਮਨਰੇਗਾ ਚੱਲੇਗੀ ਮਨਰੇਗਾ ਬੰਦ ਹੋ ਗਈ ਆ ਗਰੀਬ ਨੂੰ ਆਟਾ ਦਾਲ ਸਕੀਮ ਚ ਕਣਕ ਮਿਲਦੀ ਸੀ 3 ਕਿਲੋ ਐਸਾ ਭਗਵੰਤਮਾਨ ਦਾ ਢਿੱਡ ਦੁਖਿਆ 5 ਕਿਲੋ ਪਰ ਆ ਗਿਆ ਹੁਣ ਮਿਲਦੀ ਮਹੀਨੇ ਦੀ 5 ਕਿਲੋ ਜੇ ਇਹਨੂੰ ਕੋਈ ਪੁੱਛੇ 5 ਕਿਲੋ ਦੇ ਨਾਲ ਘਰ ਚੱਲ ਜਾਏਗਾ ਬੱਚਿਆਂ ਦਾ ਪੇਟ ਭਰ ਜਾਏਗਾ ਫੇਰ ਕੱਚੇ ਮਕਾਨਾਂ ਦੀ ਸਕੀਮ ਚੱਲੀ ਸੀ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਹੋਈ ਸੀ ਗਰੀਬ ਦਾ ਮਕਾਨ ਬਣ ਜਾਂਦਾ ਸੀ ਭਗਵਾਨ ਜਮਾਨ ਨੇ ਉਹ ਵੀ ਬੰਦ ਕਰੀ ਹੋਈ ਐ ਗਰੀਬ ਦੀ ਕੁੜੀ ਦੇ ਵਿਆਹ ਪਰ ਸ਼ਗਰ ਸਕੀਮ ਆਉਂਦੀ ਸੀ ਪਹਿਲਾਂ 21000 ਸੀ ਫਿਰ 31000 ਹੋ ਗਈ ਸੀ 51 ਕਰਤੀ ਉਹ ਵੀ ਬੰਦ ਕਰਤੀ ਐ 4 ਸਾਲ ਤੋਂ ਗਰੀਬ ਨੂੰ ਹਰ ਪਾਸੇ ਤੇ ਲੁੱਟ ਰਹੇ ਐ ਹਰ ਕੁੱਟ ਰਹੇ ਐ ਗਰੀਬ ਗਰੀਬ ਹੁੰਦਾ ਜਾਇ ਜਾਂਦਾ ਤੇ ਅੱਜ ਜਿਹੜੇ ਕਾਲੇ ਅੰਗਰੇਜ਼ ਆਏ ਬੇ ਦਿੱਲੀ ਤੇ ਇਹ ਪੰਜਾਬ ਨੂੰ ਲੁੱਟ ਲੁੱਟ ਕੇ ਲੈ ਜਾ ਰਹੇ ਮੈਂ ਪਹਿਲਾਂ ਕਿਹਾ ਸੀ ਕਿ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਪੜਾਉਂਦਾ ਤੁਸੀਂ ਪੰਜਾਬ ਪੜਾਉਣ ਲੱਗੇ ਐ ਲੇਕਿਨ ਲੋਕਾਂ ਨੇ ਸਮਝਿਆ ਨਹੀਂ ਲੋਕ ਨਹੀਂ ਮੰਨੇ ਮੈਂ ਕਿਹਾ ਕਿ ਈਸਟ ਇੰਡੀਆ ਕੰਪਨੀ ਆਈ ਸੀ ਉਹਨੇ ਬਾਤ ਇਹ ਵਿਚ ਅੰਗਰੇਜ਼ਾਂ ਨੇ ਇੱਥੇ ਕਬਜ਼ਾ ਕਰ ਲਿਆ ਆ ਕਾਲੇ ਅੰਗਰੇਜ਼ ਕੇਜਰੀਵਾਲੂ ਨਹੀਂ ਆ ਗਿਆ ਇਹ ਵੀ ਇੱਥੇ ਕਬਜ਼ਾ ਕਰਨਗੇ ਅੱਜ ਆਪਣੇ ਵਾਲਾ ਜਿਹੜਾ ਧੂ ਧੂ ਹੈ ਨਾ ਭਗਵੰਤ ਮਾਨ ਇਹਦੀ ਦਾ ਚਲਦੀਓ ਕੋਈ ਨਹੀਂ ਹੈ ਕੋਈ ਨਹੀਂ ਪੁੱਛਦਾ ਇਹਨੂੰ ਸਾਰਾ ਕੁਝ ਕੇਜਰੀਵਾਲ ਦੇ ਹੱਥ ਚ ਹੈ ਤੇ ਕੇਜਰੀਵਾਲ ਪੰਜਾਬ ਨੂੰ ਲੁੱਟ ਲੁੱਟ ਕੇ ਲੈ ਜਾ ਰਿਹਾ ਕਹਿੰਦਾ ਸੀ 50000 ਕਰੋੜ ਰੁਪਇਆ ਸਾਲ ਦੀ ਰੇਤੇ ਜੋ ਆਮਦਨ ਹੋਊਗੀ ਸਰਕਾਰ ਨੂੰ ਮਾਂ ਦੇ ਪੁੱਤਾਂ ਨੇ 4 ਸਾਲ ਚ ਰੇਤੇ ਦੀ ਕੋਈ ਪਾਲਸੀ ਨਹੀਂ ਬਣਾਈ ਰੇਤਾ ਠੇਕੇ ਪਰੇ ਨੇ ਦਿੱਤਾ ਰੇਤਾ ਮਿਲਦਾ ਹੈ ਲੇਕਿਨ ਰਾਤਾਂ ਨੂੰ ਉੱਥੇ ਦੇ ਪੱਟ ਕੇ ਲਿਆਉਂਦੇ ਦਰਿਆ ਤੇ ਅੱਜ ਜਿਹੜਾ 5.5 ਰੁਪਏ ਰੇਤਾ ਮਿਲਦਾ ਸੀ ਅੱਜ 26 ਰੁਪਏ ਮਿਲ ਰਿਹਾ ਹਰ ਪਾਸੇ ਮਾਰ ਪੈ ਗਈ ਹੈ ਉਹ ਪੰਜਾਬੀਓ ਆਪਣੀ ਪਗੜੀ ਸੰਭਾਲੋ ਇਹ ਸਾਨੂੰ ਲੁੱਟ ਲੁੱਟ ਕੇ ਲੈ ਜਾ ਰਿਹਾ ਹੈ ਪਗੜੀ ਸੰਭਾਲ ਪੰਜਾਬੀਆਂ ਪਗੜੀ ਸੰਭਾਲ ਓਏ ਕੇਜਰੀਵਾਲ ਉਹਨੇ ਤੇਰਾ ਲੇਜ ਚੱਲੇ ਲੁੱਟ ਲੁੱਟ ਕੇ ਮਾਲ ਹੋਇਆ ਹਰ ਤਰ੍ਹਾਂ ਪੰਜਾਬ ਨੂੰ ਲੁੱਟ ਰਿਆ ਦੋਵੇਂ ਹੱਥੀ ਕੇਜਰੀਵਾਲ ਐਂਡ ਕੰਪਨੀ ਇਸ ਕਰਕੇ ਆ ਜਿਹੜਾ ਭਗਵੰਤ ਮਾਨ ਹੈ ਇਹਦੇ ਪਤਾ ਨਹੀਂ ਕਿਆ ਖੁਰਕ ਹੁੰਦੀ ਹੈ ਜਦ ਦੇਖਦਾ ਸਿੱਖ ਕੌਮ ਦੇ ਖਿਲਾਫ ਬੋਲੂਗਾ ਜਦ ਦੇਖਦਾ ਜਥੇਦਾਰ ਸਾਹਿਬ ਅਕਾਲ ਤਖਤ ਦੇ ਖਿਲਾਫ ਬੋਲੇਗਾ ਜਾ ਦੇਖਦਾ ਐ ਜੀਪੀਸੀ ਦੇ ਖਿਲਾਫ ਬੋਲੇਗਾ ਸਿੱਖ ਕੌਮ ਇੱਕ ਸੋਚੀ ਸਮਝੀ ਸ਼ਾਜਾ ਦੇ ਨਾਲ ਭਗਵੰਤ ਮਾਨ ਦੇ ਰਾਹੀਂ ਆਰਐਸਐਸ ਤੇ ਕੇਜਰੀਵਾਲੂ ਨੇ ਸਿੱਖ ਕੌਮ ਦੀਆਂ ਸਤਾਪਤ ਸੰਸਥਾਵਾਂ ਨੂੰ ਢਾਹ ਲਾਰੇ ਸਤਕਾਰਯੋਗ ਵੀਰੋ ਅਕਾਲ ਤਖਤ ਸਾਹਿਬ ਉਹ ਗੱਦੀ ਹੈ ਜਿਹੜੀ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਵਾਕੀ ਹੈ ਅਕਾਲ ਤਖਤ ਸਾਹਿਬ ਉਹ ਗੱਦੀ ਹੈ ਜਿਹਦੇ ਅੱਗੇ ਮਹਾਰਾਜਾ ਰਣਜੀਤ ਸਿੰਘ ਵੀ ਪੇਸ਼ ਹੋਇਆ ਔਰ ਉਹਦੇ ਜਥੇਦਾਰ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਦੇ ਵੀ ਕੋੜੇ ਮਾਰਨ ਦਾ ਹੁਕਮ ਦਿੱਤਾ ਸਿੱਖ ਕੌਮ ਦੀ ਆਨ ਬਾਨਰ ਸ਼ਾਨ ਹੈ ਜਥੇਦਾਰ ਤੇ ਅਕਾਲ ਤਖਤ ਸਾਹਿਬ ਸਿੱਖ ਕੌਮ ਨੇ ਲੜਾਈਆਂ ਲੜ ਕੇ ਐ ਜੀਪੀਸੀ ਲਈ ਹੈ ਅੱਜ ਇਹਦੇ ਤੇ ਕੋਈ ਵੀ ਕਾਬਜ ਹੋਵੇ ਚਾਹੇ ਬਾਦਲ ਹੋਣ ਚਾਹੇ ਕੋਈ ਹੋਵੇ ਇੱਥੇ ਬਾਬਾ ਖੜਕ ਸਿੰਘ ਵੀ ਪ੍ਰਧਾਨ ਰਹੇ ਐ ਜੀਪੀਸੀ ਦੇ ਸਿੱਖਾਂ ਦਾ ਇੰਟਰਨਲ ਮਾਮਲਾ ਹੈ ਤੁਸੀਂ ਵੋਟਾਂ ਦੇ ਨਾਲ ਐਸਜੀਪੀਸੀ ਦਾ ਪ੍ਰਧਾਨ ਐਸਜੀਪੀਸੀ ਦੇ ਮੈਂਬਰ ਬਦਲ ਸਕਦੇ ਹੋ ਲੇਕਿਨ ਇੱਕ ਸੋਚੀ ਸਮਝੀ ਸਾਜਿਸ਼ ਦੇ ਨਾਲ ਸਿੱਖ ਕੌਮ ਦੀਆਂ ਸੰਸਥਾਵਾਂ ਨੂੰ ਭਗਵੰਤ ਮਾਨ ਤੂ ਤੇਰੇ ਰਾਹੀ ਤਹਿਸ ਨਹਿਸ ਕਰਨ ਦੀ ਇੱਕ ਸਾਜ਼ਿਸ਼ ਹੈ ਆਰਐਸਐਸਡੀ ਦੇ ਕੇਜਰੀਵਾਲ ਉਹਨਾਂ ਦੀ ਇਸ ਨੂੰ ਸਮਝ ਲੋ ਸਿੱਖੋ ਸਾਡੀ ਤਾਕਤ ਗੁਰੂਗ੍ਰਾਮ ਸਾਹਿਬ ਦੇ ਬਾਦ ਅਕਾਲ ਤਖਤ ਵਿੱਚ ਹੈ ਸਾਡੀ ਇੰਸੀ ਸੰਸਥਾ ਐਸਜੀਪੀਸੀ ਇਸ ਨੂੰ ਅੱਜ ਹਰ ਤਰੀਕੇ ਦੇ ਨਾਲ 2.5 ਲੱਖ ਤਾਲੇ ਲਈ ਤਾਲਾ ਜਾ ਰਹੀ ਹੈ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜਿਹੜੀ ਕਦੇ ਮਨਜ਼ੂਰ ਨਹੀਂ ਹੈ ਜਿਹੜੀ ਸਿੱਖ ਕੌਮ ਨੂੰ ਬੜਾ ਪੁੱਤਣਾ ਪੈ ਜਾਣਾ ਹੈ 1925 ਦਾ ਸਿੱਖ ਗੁਰਦੁਆਰਾ ਐਕਟ ਸਿੱਖਾਂ ਨੇ ਲੜਾਈਆਂ ਲੜ ਕੇ ਲਿਆ ਕੁਰਬਾਨੀਆਂ ਦੇ ਕੇ ਲਿਆ ਉਦੇ ਰਹੀਂ ਗੁਰਦੁਆਰਿਆਂ ਦਾ ਪ੍ਰਬੰਧ ਐ ਜੀ ਪੀ ਸੀ ਨੂੰ ਸੌਂਪਿਆ ਗਿਆ ਇੱਕ ਪਹਿਲਾ ਮੁੱਖ ਮੰਤਰੀ ਸਿੱਖ ਪੰਥ ਵਿਰੋਧੀ ਮੁੱਖ ਮੰਤਰੀ ਆਇਆ ਭਗਵੰਤ ਮਾਨ ਜੀ ਨੇ 1925 ਦੇ ਉਸ ਗੁਰਦੁਆਰਾ ਐਕਟ ਨੂੰ ਅਮੈਂਡ ਕਰਤਾ ਮੈਂ ਇਹਨੂੰ ਪੁੱਛਦਾ ਤੂੰ ਰੌਲਾ ਪਾਈ ਜਾਂਦਾ ਸੀ ਮਹਾਰਾਜ ਜੀ ਬੀਸੀ ਦੀ ਬਾਣੀ ਸਾਰਿਆਂ ਵਾਸਤੇ ਕਰ ਦੂੰਗਾ ਕਰਤੀ ਤੇਰਾ ਮਕਸਦ ਨਹੀਂ ਸੀ ਉਹ ਤੇਰਾ ਮਕਸਦ ਸਿੱਖਾਂ ਦਾ ਕਾਨੂੰਨ ਨੂੰ ਅਮੈਂਡ ਕਰਨਾ ਸੀ ਜਿਹੜਾ ਕਿ ਅੰਗਰੇਜ਼ ਨਹੀਂ ਕਰ ਸਕੇ ਜਵਾਹਰ ਲਾਲ ਨਹਿਰੂ ਨਾਲ ਸੰਧੀ ਸੀ ਸਿੱਖਾਂ ਦੀ ਅੱਜ ਤੱਕ ਕਿਸੇ ਨੇ ਹੱਥ ਨਹੀਂ ਸੀ ਪਾਇਆ ਲੇਕਿਨ ਇਹਨੇ ਸਿੱਖਾਂ ਦਾ ਕਾਨੂੰਨ ਬਿਨਾ ਸਿੱਖਾਂ ਦੀ ਤੋਸਲਾ ਲੈ ਕਰਤਾ ਸੋ ਵੀਰੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਰਦਾਸ ਸੁਣੀ ਚਾਹੀਦੀ ਹਰ ਸਿੱਖ ਦੀ ਕਿ ਡਗੜ ਡਗੜ ਹੋਤ ਰਹਾ ਹੈ ਤਗੜ ਤੀਰ ਬਜਤ ਰਹਾ ਲੋਹ ਲੰਗਰ ਤਪਤ ਰਹਾ ਸਾਬੇ ਕਮਾਲ ਕੇ ਪੰਥ ਤੇਰੀ ਗ ਵਧਤ ਰਹਾ ਜੈਕਾਰਥ ਦਾ ਗਜਰਤ ਰਹਾ ਜੁਲਤੇ ਨਿਸ਼ਾਨ ਰਹਿ ਪੰਥ ਮਹਾਰਾਜ ਦੇ ਇਸ ਕਰਕੇ ਇਹ ਜਿਹੜੇ ਪੰਡ ਅੱਜ ਸਿੱਖ ਕੌਮ ਨੂੰ ਬੰਗਾਰ ਰਹੇ ਐ ਇਹਨਾਂ ਨੂੰ ਮੂੰਹ ਤੋੜ ਦੇ ਜਵਾਬ ਦੇਣਾ ਜ਼ਰੂਰੀ ਹੈ ਐਸੀ ਆਪਣੇ ਐਸਜੀਪੀਸੀ ਲੀਡਰ ਬਦਲ ਲਾਂਗੇ ਐਸੀ ਜਥੇਦਾਰ ਸਾਹਿਬ ਬਦਲਦੇ ਰਹਦੇ ਆ ਲੇਕਿਨ ਸਾਡਾ ਜਿਹੜੀ ਸਰਮੌਰ ਸੰਸਥਾ ਐਸਜੀਪੀਸੀ ਤੇ ਸਾਡੀ ਜਿਹੜੀ ਸਰਮੌਰ ਸੰਸਥਾ ਅਕਾਲ ਤਖਤ ਸਾਹਿਬ ਹੈ ਇਸ ਨੂੰ ਢਾਹ ਨਹੀਂ ਲੱਗਣ ਦਵਾਂਗੇ ਭਾਈ ਜੈਤਾ ਸੀਸਗੁਰਾਂ ਦਾ ਬੁੱਕਲ ਵਿੱਚ ਲੁਕਾਇਆ ਤੋੜ ਕੇ ਨੇਰੀ ਚੱਖੜ ਚੁੱਲੇ ਅੰਤ ਆਨੰਦਪੁਰ ਆਇਆ ਆਪਣੀ ਸਰਕਾਰ ਆਈ ਮੈਂ ਮੁੱਖ ਮੰਤਰੀ ਬਣਿਆ ਐਸੀ ਭਾਈ ਜੈਤਾ ਜੀ ਦਾ ਉਹਨਾਂ ਦੇ ਨਾਮ ਤੇ ਚੇਅਰ ਸਥਾਪਿਤ ਕੀਤੀ ਅੰਮ੍ਰਿਤਸਰ ਦੇ ਵਿੱਚ ਲੇਕਿਨ ਇਹਨਾਂ ਨੇ ਚਲਾਈ ਨਹੀਂ ਐਸੀ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਜਲੰਧਰ ਤੇ ਸ਼ੁਰੂ ਕੀਤਾ ਇਹਨਾਂ ਨੇ ਉਹਨੂੰ ਰੋਕਤਾ ਐਸੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਬਾਣੀ ਦਾ ਅਧਿਐਨ ਸ਼ੁਰੂ ਕੀਤਾ 25 ਕਰੋੜ ਰੁਪਈਆ ਐਸੀ ਬਾਬਾ ਜੀ ਨੂੰ ਬੱਲਾ ਦੇ ਕੇ ਆਏ ਉਹ ਇਹਨਾਂ ਨੇ ਬਰਦਾਤ ਜੇ ਅੱਜ ਸਭ ਤੋਂ ਵੱਧ ਕੋਈ ਦਲਿਤ ਵਿਰੋਧੀ ਹੈ ਭਗਵੰਤ ਮਾਨ ਆਮ ਆਦੀ ਪਾਰਟੀ ਕਹਿੰਦੇ ਜੀ ਡਿਪਟੀ ਮੁੱਖ ਮੰਤਰੀ ਦਲੇਦ ਬਣਾਵਾਂਗੇ ਮੁੱਖ ਮੰਤਰੀ ਦੇ ਨਾਲੇ ਕੀ ਬਣਾਣਾ ਬਣਾਤਾ ਡਿਪਟੀ ਮੁੱਖ ਮੰਤਰੀ ਜਦ ਵੋਟਾਂ ਆਉਂਦੀਆਂ ਜਦ ਕਹਿ ਦਿੰਦੇ ਆ ਜਦ ਵੋਟਾਂ ਆਉਂਦੀਆਂ ਬੀਬੀਆਂ ਨੂੰ ਕਹਿੰਦੇ 1100 ਰੁਪਏ ਦੇਵਾ ਕੇ ਉਹ ਲਾਰੇ ਲਾ ਕੇ ਧੋਖੇ ਲਾ ਕੇ ਤੁਸੀਂ ਕਿੰਨਾ ਕੁ ਪੰਜਾਬ ਨੂੰ ਲੁੱਟੋਗੇ ਅੱਜ ਪੰਜਾਬ ਦੀ ਹਾਲਤ ਬੰਗ ਵਰਗਾ ਪੰਜਾਬ ਸੋਨੇ ਦੀ ਚਿੜੀ ਕਹਾਇਆ ਜਾਂਦਾ ਪੰਜਾਬ ਸ਼ਾਨਦਾਰ ਪੰਜਾਬ ਅੱਜ ਇਹਦਾ ਹਾਲ ਇਹਨਾਂ ਨੇ ਕਿਆ ਕਰਤਾ ਅੱਜ ਘਰ ਘਰ ਨਸ਼ਾ ਵਿਗਦਾ ਹੈ ਅੱਜ ਗੋਲੀਆਂ ਚੱਲਦੀਆਂ ਹਨ ਕਤਲ ਹੁੰਦੇ ਹੈ ਸਰਪੰਚ ਨੇ ਜਾਗੜ ਪਾਈ ਵੀ ਸੀ ਉਹ ਤੇ ਗੋਲੀ ਨਹੀਂ ਸੀ ਲੱਗ ਸਕਦੀ ਉਹ ਤੇ ਸਿਰ ਚ ਗੋਲੀ ਮਾਰਤੀ ਆਹ ਹਾਲਾਤ ਪੰਜਾਬ ਦੇ ਬਣਾਤੇ ਪੰਜਾਬੀਓ ਜਾਗੋ ਜਾਗਿਏ ਆਪਾਂ ਇਕੱਠੇ ਹੋਈਏ ਸੰਗਠਿਤ ਹੋਈਏ ਇੱਕ ਸਟੇਜ ਪਰ ਇਕੱਠੇ ਹੋ ਕੇ ਅੱਗੇ ਵਧੀਏ ਲੜੀਏ ਤੇ ਪੰਜਾਬ ਨੂੰ ਬਹਾਲ ਕਰਾਈਏ ਇਹਨਾਂ ਜਰਵਾਣਿਆਂ ਤੋਂ ਜਿਹੜੇ ਕੇਜਰੀ ਵਾਲਾ ਵਾਕੇ ਦਿੱਲੀ ਤੋਂ ਆ ਕੇ ਪੰਜਾਬ ਨੂੰ ਲੁੱਟਣ ਲੱਗੇ ਆ ਕੁੱਟਣ ਲੱਗੇ ਆ ਸਿੱਖ ਕੌਮ ਦਾ ਨੁਕਸਾਨ ਕਰ ਰਹੇ ਆ ਸ਼ਹਿਰਾਂ ਦੇ ਵਿੱਚ ਅੱਜ ਕਹਿਰ ਸਰਵਾਰ ਪੈਦਾ ਹੋ ਗਿਆ ਪਿੰਡਾਂ 'ਚ ਪੈਦਾ ਹੋ ਗਿਆ ਇਸ ਨੂੰ ਖਤਮ ਕਰਨ ਵਾਸਤੇ ਲੜਾਈ ਵਿੱਢਣੀ ਹੈ ਤੇ ਨਾਲ ਨਾਲ ਗਰੀਬਾਂ ਦੀ ਲੜਾਈ ਲਾਢੀ ਮਨਰੇਗਾ ਦੀ ਜੋ ਰਾਹੁਲ ਗਾਂਧੀ ਜੀ ਦਾ ਸੁਪਨਾ ਹੈ ਜੋ ਖੜਗੇ ਸਾਹ ਦਾ ਸੁਪਨਾ ਹੈ ਜੋ ਸਾਨੂੰ ਸੋਨਿਆ ગાંધી ਤੇ ਮਨਮੋਹਨ ਸਿੰਘ ਜੀ ਨੇ ਦੇਣ ਦਿੱਤੀ ਹੈ ਮਨਰੇਕਾ ਦੀ ਇਸ ਨੂੰ ਹਰ ਹਾਲਤ ਦੇ ਵਿੱਚ ਬਚਾਉਣਾ ਉਹਦੇ ਵਾਸਤੇ ਘਰ ਘਰ ਦੇ ਵਿੱਚ ਲੜਾਈ ਲਜਾਣ ਦਾ ਕਾਂਗਰਸ ਨੇ ਜੋ ਤਹਿਇਆ ਕੀਤਾ ਹੈ ਉਹਦੇ ਵਿੱਚ ਆਪਾਂ ਨੇ ਕੁੱਦਣਾ ਹੈ ਮੈਂ ਤੁਹਾਨੂੰ ਧੰਨਵਾਦ ਦਿਆਂ ਬਗੇਲ ਸਾਹਿਬ ਦਾ ਤੇ ਸਾਰੇ ਲੀਡਰਾਂ ਦਾ ਬਹੁਤ-ਬਹੁਤ ਤੁਹਾਡਾ ਧੰਨਵਾਦ ਬਹੁਤ ਵੱਡੀ ਗਿਣਤੀ ਚ ਬਗੇਲ ਐ ਪਕੇਲ ਸਾਹਿਬ ਆਮੜਾ ਸਾਹਿਬ ਦਾ ਤੇ ਜਿੰਨੇ ਪ੍ਰਬੰਧਕ ਹੈ ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਕਿ ਆ ਜਿਹੜੀਆਂ ਲਹਿਰਾਂ ਤੁਸੀਂ ਕਾਂਗਰਸ ਚ ਲਾ ਰਹੇ ਹੋ ਜਿਸ ਤਰੀਕੇ ਦੇ ਨਾਲ ਲੋਕ ਕਾਂਗਰਸ ਵੱਲ ਉਮੜ ਕੇ ਆ ਰਹੇ ਜਿਸ ਤਰੀਕੇ ਦੇ ਨਾਲ ਕਾਂਗਰਸ ਅੱਗੇ ਵਧ ਰਹੀ ਹੈ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਾਂਗਰਸ ਤੁਹਾਡੇ ਹਰ ਉਮੀਦਾਂ ਤੇ ਪੂਰੀ ਉਤਰੇਗੀ ਆਉਣ ਵਾਲੇ ਸਮੇਂ ਚ ਤੁਸੀਂ ਇਕੱਠੇ ਹੋ ਅੱਜ ਮਲਾਜਮ ਵੀਰ ਬੜੇ ਆਏ ਆ ਮੁਲਾਜ਼ਮਾਂ ਨੂੰ ਜਿੰਨਾ ਇਹਨਾਂ ਨੇ ਸਤਾਇਆ ਹੋਇਆ ਜੇ ਤਾਂ ਹੋਰ ਤੁਸੀਂ ਦੇਖਿਓ ਤੁਹਾਡੀ ਤਨਖਾਹ 3-4 ਮਹੀਨੇ ਦੀ ਰੋਕ ਕੇ ਬੀਬੀਆਂ ਨੂੰ ਦੇਣ ਦੀ ਸਕੀਮ ਹੈ ਜਿਹੜੀ ਕਿ ਹੋਰ ਵੀ ਮਾਰੂ ਹੋ ਜੇਗੀ ਅੱਜ ਮਨਰੇਗਾ ਮੁਲਾਜ਼ਮ ਕਰੇ ਬਿਠਾ ਤੇ ਸੋ ਮੈਂ ਤੁਹਾਡਾ ਬੜਾ ਧੰਨਵਾਦੀ ਹਾਂ ਇਹ ਬੇਕਾਰ ਕਰਤੇ ਅਸੀਂ ਲੜਨਾ ਗਰੀਬ ਵਾਸਤੇ ਖੜਨਾ ਗਰੀਬ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ